ਹੈਲੋ, ਕਰਮਾ ਸਰਪੰਚ ਸਾਹਿਬ ਜੀ, ਲਾੜ ਬੰਜਾਰੇ ਵਾਲੇ, ਬਿੱਕਰ ਸਿੰਘ ਜੀ ਸਰਪੰਚ ਸਾਹਿਬ, ਬਾਦਲ ਗੁੱਜਰ ਜੀ, ਲੱਕੀ ਗੁੱਜਰ ਜੀ ਤੇ ਇੰਦਰ ਵਿਰਕ ਜੀ, ਅਮਰੀਕ ਸਿੰਘ ਜੀ ਪਾਸੀ। ਇਹ ਸਮੁੱਚੀ ਟੀਮ ਪਹੁੰਚੀ ਹੈ। ਇਹਨਾਂ ਦਾ ਵੀ ਜਗਤਾਰ ਗੋਲੂ ਪਹਿਲਵਾਨ ਵੱਲੋਂ ਬਹੁਤ ਬਹੁਤ ਵਧੀਆ ਧੰਨਵਾਦ ਕੀਤਾ ਜਾਂਦਾ ਹੈ। ਉਹਨਾਂ ਦਾ ਵੀ ਧੰਨਵਾਦ।
ਦੋਨਾਂ ਦਾ ਕਰੋ।
ਭਾਈ ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਸੋਨੂ ਪਹਿਲਵਾਨ ਜੀ ਰੌਣੀ ਤੇ ਦੂਜੇ ਪਾਸੇ ਅਜਨਾਲੇ ਅਖਾੜੇ ਦਾ ਪਹਿਲਵਾਨ ਹੈ। ਸੋਨੂ ਪਹਿਲਵਾਨ ਜੀ ਰੌਣੀ, ਪਹਿਲਵਾਨ ਅਮਰੀਕ ਸਿੰਘ ਜੀ ਦਾ ਤਿਆਰ ਕੀਤਾ ਹੋਇਆ।
ਜ਼ੋਰਦਾਰ।
ਇੱਕ ਹੀ ਮਿੰਟ ਲੈਣਾ ਜੀ। ਗੋਲੂ ਉਸਤਾਦ ਜੀ ਕਹਿੰਦੇ ਇਹਨਾਂ ਬਾਰੇ ਦੱਸ ਦਿਓ ਵੀ ਇਹਨਾਂ ਨੇ ਕਿੰਨੇ ਕੁ ਮੋਟਰਸਾਈਕਲ, ਕੀ ਕੁਝ ਜਿੱਤਿਆ ਹੈ।
ਵੀਰੇ, ਦੂਜਾ ਹੀ ਦੇ ਦੇ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਦੋਨੇ ਪਹਿਲਵਾਨਾਂ ਬਾਰੇ ਜ਼ਰੂਰ ਦੱਸ ਦਿਓ ਜੀ, ਬਹੁਤ ਵੱਡੀ ਕੁਸ਼ਤੀ ਹੈ। ਧੰਨਵਾਦ।
ਬਾਈ ਧਿਆਨ ਦਿਓ, ਜਿਹੜਾ ਤਾਲਬ ਹੈ, ਇੱਕ ਟਰੈਕਟਰ ਇਹਨੇ ਪਹਿਲਾਂ ਜਿੱਤਿਆ ਹੈ ਤੇ ਕਈ ਮੋਟਰਸਾਈਕਲ ਜਿੱਤੇ ਆ ਜੀ, ਕਈ ਝੋਟੀਆਂ। ਔਰ ਦੂਸਰੇ ਪਾਸੇ ਇਰਫਾਨ ਹੈ ਇਰਾਨ ਵਾਲਾ, ਆਹ ਮੱਲ ਵੀ ਚੋਟੀ ਦੇ ਆ ਤੇ ਸਿਰੇ ਦਾ ਮੱਲ ਯੋਧਾ। ਪਲੀਜ਼ ਬੇਨਤੀ ਹੈ, ਜਿਹੜੇ ਵੀਰ ਵਿੱਚ ਘੁੰਮਦੇ ਆ ਉਹ ਬੈਠ ਜਾਓ, ਹੱਥ ਜੋੜ ਕੇ ਬੇਨਤੀ ਹੈ। ਲਓ ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ ਇਹਨਾਂ ਮੱਲਾਂ ਦੇ ਦਰਮਿਆਨ। ਕਹਿੰਦਾ
ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ।
ਉਹ ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ।
ਉਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ।
ਉਹ ਸੁੱਖੀ ਕਕਰਾਲੇ ਵੇਖ ਲੈ।
ਮੁੱਲ ਮਿਹਨਤਾਂ ਲਾਈਆਂ ਦਾ।
ਉਹ ਸੁੱਖੀ ਕਕਰਾਲੇ ਵੇਖ ਲੈ।
ਮੁੱਲ ਮਿਹਨਤਾਂ ਲਾਈਆਂ ਦਾ।
ਵਾਕਿਆ ਕਹਿੰਦੇ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਹੈ।
ਕਿ ਮੈਂ ਸਾ ਸਾ ਚੁੰਘੀਆਂ ਏ ਬੂਰੀਆਂ।
ਮਾਂ ਨੇ ਕੁੱਟ-ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ।
ਆਓ ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ।
ਭਾਈ ਐਵੇਂ ਨਹੀਂ ਤਾਰੀਫਾਂ ਹੁੰਦੀਆਂ।
ਨਾਂ ਬੋਲਦਾ ਸਪੀਕਰਾਂ 'ਚ ਮੇਰਾ।
ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਵਾਕਿਆ ਕਹਿੰਦੇ ਚਲਦੀ ਕੁਸ਼ਤੀ ਹੈ। ਔਰ ਮੈਂ ਬੇਨਤੀ ਕਰਦਾ ਸੋਨੂ ਪਹਿਲਵਾਨ ਚੀਮਾ, ਇੱਕ ਵਾਰ ਦੁਬਾਰੇ ਦੀ ਸਲਾਮੀ। ਸੋਨੂ ਆ ਜਾ ਵਿੱਚ ਨੂੰ ਆ ਕੇ। ਲਓ ਦਰਸ਼ਕੋ, ਆਹ ਕਹਿੰਦੇ ਸੋਨੂ ਆ ਚੀਮੇ ਵਾਲਾ।
ਇੱਕ ਹੀ ਮਿੰਟ ਲੈਣਾ ਜੀ, ਮਨਪ੍ਰੀਤ।
ਔਰ ਬਾਈ ਜੀ, 1 ਮਿੰਟ ਯਾਰ, ਪਲੀਜ਼।
ਮਨਪ੍ਰੀਤ ਜਖੇਪਲ।
ਹੈਲੋ, ਹੈਲੋ, ਹੈਲੋ ਭਾਜੀ।
ਪਹਿਲਵਾਨ ਵਾਸਤੇ ਪੈਸੇ ਨਾ ਬੋਲੀਏ।
ਯਾਰ, 1 ਮਿੰਟ ਖੜ ਜਾ ਵੀਰ ਬਣ ਕੇ।
ਪੈਸੇ ਲਾਇਆ ਬਾਈ।
ਬਾਈ, ਆ ਸੋਨੂ ਇੱਕ ਵਾਰ ਵਿੱਚ ਆ ਅਖਾੜੇ ਦੇ। ਆ ਕਹਿੰਦੇ ਸੋਨੂ ਚੀਮਿਆਂ ਵਾਲਾ ਔਰ ਹਿੰਦੁਸਤਾਨ ਦੇ ਵੱਡੇ ਮੱਲਾਂ ਨੂੰ ਟੱਕਰਾਂ ਦਿੱਤੀਆਂ। ਜਗਤਾਰ ਗੋਲੂ ਪਹਿਲਵਾਨ ਜੀ ਉਹਨਾਂ ਦਾ ਸ਼ਾਗਿਰਦ ਹੈ, ਇੱਕ ਵਾਰ ਤਾੜੀਆਂ ਲਾਓ ਮੱਲ ਦੇ ਲਈ।
ਲਾਓ ਤਾੜੀਆਂ ਜ਼ੋਰਦਾਰ। ਆਏ ਪ੍ਰਮੋਦ ਸ਼ਰਮਾ ਸੋਨੂ ਚੀਮਿਆਂ ਵਾਲਾ।
ਇੱਕ ਬੇਨਤੀ ਆ, ਜਗਤਾਰ ਗੋਲੂ ਪਹਿਲਵਾਨ ਜੀ, ਤੁਸੀਂ ਵੀ ਇੱਕ ਵਾਰ ਅਖਾੜੇ ਵਿੱਚ ਆ ਕੇ ਸਲਾਮੀ ਦਿਓ। ਦੇਖੋ ਕਿੱਡਾ ਵੱਡਾ ਉਪਰਾਲਾ ਕਰਦੇ ਆ। ਜੇਕਰ ਵਧੀਆ ਪ੍ਰਬੰਧ ਲੱਗਿਆ, ਇੱਕ ਵਾਰ ਭਲਵਾਨ ਜੀ ਲਈ ਵੀ ਖਿੱਚ ਕੇ ਤਾੜੀਆਂ ਲਾ ਦਿਓ।
ਲਾਓ ਤਾੜੀਆਂ ਜ਼ੋਰਦਾਰ।
ਪਤਾ ਨਹੀਂ ਕਿੰਨੇ ਕੁ ਪਹਿਲਵਾਨ ਆ ਜਿਹੜੇ ਇਸ ਅਖਾੜੇ ਦੇ ਵਿੱਚੋਂ ਤਿਆਰ ਹੋ ਕੇ ਵੱਡੇ ਵੱਡੇ ਅਫਸਰ ਲੱਗੇ ਆ। ਜਗਤਾਰ ਗੋਲੂ ਭਲਵਾਨ ਜੀ ਉਹਨਾਂ ਨੇ ਬਹੁਤ ਵੱਡਾ ਮਹਾਰਾਜਾਂ ਦਾ ਆਸ਼ੀਰਵਾਦ ਲੈ ਕੇ ਅਖਾੜਾ ਸ਼ੁਰੂ ਕੀਤਾ ਤੇ ਕਹਿੰਦੇ ਹਿੰਦੁਸਤਾਨ ਦੇ ਚੋਟੀ ਦੇ ਮੱਲ ਜਿਹੜੇ ਇਸ ਅਖਾੜੇ ਵਿੱਚੋਂ ਪੈਦਾ ਹੋਏ ਆ।
ਮੇਰੀ ਗੁਜ਼ਾਰਿਸ਼ ਹੈ ਜੀ, ਦੀਪਾ ਬਾਬਾ ਜੀ, ਇੱਕ ਵਾਰ ਸਲਾਮੀ ਦੇਣਗੇ ਤਾਲਬ ਪਹਿਲਵਾਨ ਜੀ ਦੇ ਉਸਤਾਦ ਜੀ ਦੀਪਾ ਬਾਬਾ ਜੀ, ਗੱਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ।
ਓਹੇ ਓ ਬੱਲੇ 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 ਬੱਲੇ।
ਸ਼ੇਰਗੜ੍ਹ
ਹਾਂਜੀ ਸ਼ਿਵ।
ਬਾਈ ਦਰਸ਼ਕੋ, ਉਧਰ ਦੀਪਾ ਬਾਬਾ ਜੀ ਸਲਾਮੀ ਲੈ ਰਹੇ, ਇੱਕ ਵਾਰ ਤਾੜੀਆਂ।
ਆਏ ਹਾਏ।
ਅੰਦਰ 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 ਅੰਦਰ।
ਵਿੱਚ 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 ਵਿੱਚ।
ਤਾਲਬ ਇਰਫਾਨ, ਵਿੱਚ ਹੋ ਜਾਓ, ਵਿੱਚ ਹੋ ਜਾਓ, ਵਿੱਚ ਹੋ ਜਾਓ।
ਲਾਓ ਦਰਸ਼ਕੋ, ਆਹ ਕੁਸ਼ਤੀ ਟਰੈਕਟਰ ਵਾਲੀ ਚੱਲਦੀ ਹੈ, ਕਹਿੰਦੇ ਫੋਰ ਟਰੈਕਟਰ ਦਿੱਤਾ ਜਾਣਾ ਅੱਜ ਚੀਮਿਆਂ ਦੀ ਧਰਤੀ ਤੇ। ਜਿਹੜਾ ਮੱਲ ਇਹਨਾਂ ਵਿੱਚੋਂ ਜਿੱਤੂਗਾ, ਦੋਨਾਂ ਦੇ ਵਿੱਚੋਂ ਫੋਰ ਟਰੈਕਟਰ ਦਿੱਤਾ ਜਾਣਾ।
ਬਾਈ ਮਨਪ੍ਰੀਤ ਜਖੇਪਲ ਵੱਲੋਂ ਐਲਾਨ ਆ ਵੀ ਹਰਭਜਨ ਚੇਅਰਮੈਨ ਵੱਲੋਂ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਣਾ ਹੈ ਦੋਵੇਂ ਪਹਿਲਵਾਨਾਂ ਨੂੰ।
ਬਹੁਤ ਬਹੁਤ ਧੰਨਵਾਦ ਹੈ ਉਸਤਾਦ ਗੋਲੂ ਪਹਿਲਵਾਨ ਜੀ ਚੀਮਾ, ਜਗਤਾਰ ਗੋਲੂ ਜੀ ਚੀਮਿਆਂ ਵਾਲੇ ਹਰ ਸਾਲ ਇਸ ਭਾਗਾਂ ਵਾਲੀ ਧਰਤੀ ਤੇ ਰੌਣਕਾਂ ਲਵਾਉਂਦੇ ਆ, ਵੱਡਾ ਧੰਨਵਾਦ ਕਰਦੇ ਆ। ਸਾਨੂੰ ਵੀ ਨਿਮਾਣੇ ਜਿਹੇ ਨੂੰ ਵੱਡਾ ਮਾਣ ਸਨਮਾਨ ਬਖਸ਼ਦੇ ਆ, ਬਹੁਤ ਬਹੁਤ ਧੰਨਵਾਦ ਹੈ ਜਗਤਾਰ ਗੋਲੂ ਪਹਿਲਵਾਨ ਜੀ ਚੀਮਿਆਂ ਵਾਲਿਆਂ ਦਾ ਵੱਡਾ ਧੰਨਵਾਦ। ਸੋਨੂ ਚੀਮਾ ਸਾਡਾ ਵੀਰ, ਲਵੀ ਚੀਮਾ ਜਿਹੜਾ ਅੱਜ ਕੱਲ੍ਹ ਯੂਕੇ ਦੇ ਵਿੱਚ।
ਦਿਨ ਚੰਗੇ ਆਉਂਦੇ ਨਹੀਂ।
ਹਰ ਮਸਲੇ ਦਾ ਹੱਲ ਕੱਢ
ਕਰ ਪੈਂਦਾ।